ਅੱਜ ਦੇਸ਼ ਦੇ ਵਿੱਚ ਚੋਣਾਂ ਚੱਲ ਰਹੀਆਂ ਹੈ ਤੇ ਨਾਂ ਇਹ ਲਿਆ ਜਾਂਦਾ ਹੈ ਕਿ ਲੋਕਤੰਤਰ ਦੀਆਂ ਚੋਣਾਂ ਕਰਵਾਈਆਂ ਜਾ ਰਹੀਆਂ। ਹਾਲਾਤ ਤੁਸੀਂ ਦੇਖ ਰਹੇ ਹੋ। ਕੋਈ ਸਮਾਂ ਹੁੰਦਾ ਸੀ, ਰਾਜੇ ਜਾਂਦੇ, ਜੇ ਕਾਲ ਪੈਂਦਾ ਤਾਂ ਉਹਨਾਂ ਦੀ ਮਦਦ ਕਰ। ਇਸੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਹੈਗੇ ਸੀ, ਉਹ ਇੱਕ ਬੜੇ ਦਿਆਲੂ ਰਾਜੇ ਸੀ। ਜੇ ਕੋਈ ਰੁੱਸਿਆ ਹੋਇਆ ਇਨਸਾਨ ਕਾਲੀ ਪੱਗ ਬੰਨ੍ਹ ਲੈਂਦਾ, ਪੱਟੀ ਬੰਨ੍ਹ ਲੈਂਦਾ, ਤਾਂ ਉਹ ਪੁੱਛਦੇ। ਤੇ ਅੱਜ ਸਾਡੇ ਕਮਾਂਡੋਆਂ ਦੇ ਵੀ ਨਹੀਂ ਪੁੱਛਦੇ, ਕਾਲੀਆਂ ਟੋਪੀਆਂ ਨੇ, ਕਾਲੀਆਂ ਪੱਗਾਂ ਨੇ, ਇਹਨਾਂ ਨੂੰ ਨਾਲ ਹੀ ਲੈ ਰੱਖਿਆ। ਸਾਡਾ ਫਰਜ਼ ਬਣਦਾ ਹੈ, ਜਦੋਂ ਸਾਡੇ ਕੋਲੇ ਆਉਂਦੇ ਨੇ, ਜੇ ਸਹੀ ਇਹਨਾਂ ਨੇ ਰਾਜਨੀਤੀ ਕਰਨੀ ਹੈ, ਪਬਲਿਕ ਨੇ 10 ਸਾਲ ਦਾ ਜਿਹੜਾ ਸਮਾਂ ਇਹਨਾਂ ਨੂੰ ਦਿੱਤਾ ਸੀ, ਉਸ ਦੀਆਂ ਇਹ ਪ੍ਰਾਪਤੀਆਂ ਲੋਕਾਂ ਦੇ ਸਾਹਮਣੇ ਗਿਣਿਆਉਂਦੇ, 5 ਸਾਲ ਹੋਰ ਮੰਗ ਰਹੇ ਨੇ। ਔਰ ਮੰਗਣ ਦੇ ਵੀ ਬੜੇ ਢੰਗ ਹੁੰਦੇ ਨੇ। ਜੇ ਕੋਈ ਆਪਾਂ ਜੱਟ ਦੇ ਕਹੀ ਕੁਹਾੜੀ ਮੰਗਣੀ ਹੋਵੇ ਨਾ, ਆਪਣਾ ਜਵਾਕ ਮੰਗ ਨਹੀਂ ਸਕਦਾ, ਪਹਿਲਾਂ ਦੂਜੇ ਦੇ ਚਾਚੇ ਦੇ ਮੰਜੇ ਕੋਲ ਜਾ ਕੇ ਖੜ ਜਾਂਦਾ। ਇਹਨਾਂ ਦੇ ਮੰਗਣ ਦਾ ਤਰੀਕਾ ਤੁਸੀਂ ਦੇਖ ਲਿਆ, ਲੋਕਤੰਤਰ ਦਾ ਤਰੀਕਾ ਇਹਨਾਂ ਦਾ ਦੇਖ ਲਿਆ ਵੀ ਹੰਸਰਾਜ ਜੀ ਕੀ ਕਹਿੰਦੇ ਆ? ਕਹਿੰਦਾ ਮੈਨੂੰ ਪਤਾ ਹੀ ਆ, ਮੈਂ 2 ਤਰੀਕ ਤੋਂ ਬਾਅਦ ਦੇਖੋ ਤੁਹਾਡੀਆਂ ਲਿਸਟਾਂ ਆਉਂਦਾ ਹੀ ਜਾਂਦਾ। ਤੂੰ ਪਹਿਲਾਂ ਹੀ ਦੇਖ ਲੈਂਦਾ, ਦਿੱਲੀ 'ਚ ਦੇਖ ਲੈਂਦਾ। ਇਹੀ ਬਿੱਟੂ ਦਾ ਹਾਲ ਹੈ, ਤੁਹਾਨੂੰ ਡਿਬਰੂਗੜ੍ਹ ਭੇਜੂ। ਕੋਈ ਅਸੀਂ ਐ ਡਰਦੇ ਆ ਤੁਹਾਡੇ? ਅਸੀਂ ਦੇਸ਼ ਨੂੰ ਅਨਾਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰਦੇ ਆ। ਸੋ ਇਸ ਕਰਕੇ।